ست شری اکال جی، میں تہاڈا اپنا مندیپ سنگھ تے سواگت کردے آں اج دی ویਡੀਓ دے وچ۔ تے اج آپاں آئے آں گھونیوال پنڈ، امرتسر دے وچ پیندا اے۔ اپنے نال سلطان ویر آ تے ایہدی پوری ਟੀਮ آ، چن ਵੀਰ ਆ، ਤਾਜ ਵੀਰ ਆ۔ تے آپاں اس ਪਿੰਡ ਦੇ ਵਿੱਚ، ایہہ ਪਿੰਡ ਆ میرے خیال نال جیہڑا آپاں دیکھیا اپنے اکھاں ਦੇ نال، جس ਪਿੰਡ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ۔ جنا وی میرے حساب نال تے اس ਪਿੰਡ ਦੇ ਵਿੱਚ ਕੋਈ ਬਿਰਲੇ ਬਿਰਲੇ ਘਰ ਆ ਬਾਹਰ والے جیہڑے، جنہاں نوں ਪਾਣੀ ਦੀ ਮਾਰ ਵੱਜੀ ਆ، اوہناں دے وچوں ਕੋਈ ਘਰ ਬਚیا ਹੋਵੇ۔ ਆਓ ਇਸ ਪਿੰਡ ਦੀ ਅੱਜ ਜੋ ਤਬਾਹੀ ਹੋਈ ਆ, اوہ ਤੁਹਾਨੂੰ ਦਿਖਾਉਂਦੇ آں۔ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਜੋ ਇਸ ਪਿੰਡ ਦੇ ਵਿੱਚ ਨੁਕਸਾਨ ਹੋਇਆ ਲੋਕਾਂ ਦਾ। ਤੇ ਆਹ ਆਪਾਂ ਬੰਨ੍ਹ ਤੇ ਜਾ ਰਹੇ ਆਂ। ਇੱਧਰ ਗੁਰੂ ਕੇ ਬਾਗ ਬਾਬਾ ਜੀ, ਇੱਧਰ ਬੰਨ੍ਹ ਦੀ ਸੇਵਾ ਚੱਲ ਰਹੀ ਆ। ਜਿਹੜਾ ਰਾਵੀ ਦਰਿਆ ਦਾ ਬੰਨ੍ਹ ਟੁੱਟਾ ਸੀ, اوہدی ایہہ ایتھے اوہنوں ਬੰਨ੍ਹ ਰਹੇ ਆ۔ ਇੱਧਰ ਅੱਗੇ ਜਾ ਕੇ ਬੰਨ੍ਹ ਆ، اوہ ਵੀ آپاں ਤੁਹਾਨੂੰ ਦਰਸ਼ਨ ਕਰਵਾਵਾਂਗੇ۔ ਤੇ ਆਓ ਚੱਲਦੇ ਆਂ ਪਿੰਡ ਦੇ ਵਿੱਚ ਤੇ ਇਹ ਜਾ ਰਹੇ ਆ ਬੰਨ੍ਹ ਦੇ ਉੱਪਰ ਹੀ ਆ ਤੇ اوਹ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਆ ਅੰਦਰ ਜਾ ਕੇ। ਇਹ ਆ ਉਹ ਬੰਨ੍ਹ ਬਾਈ, ਤੇ ਜਿੱਥੇ ਸੇਵਾ ਚੱਲ ਰਹੀ ਆ। ਇੱਥੇ ਇੰਨੀ ਕੁ ਸੰਗਤ ਪਹੁੰਚ ਰਹੀ ਆ ਇਸ ਪਿੰਡ ਦੇ ਵਿੱਚ ਦੂਰੋਂ ਦੂਰੋਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਪਣੇ ਮੁਸਲਮ ਭਾਈਚਾਰੇ ਵਾਲੇ ਵੀਰ ਵੀ ਇੱਥੇ ਪਹੁੰਚੇ ਹੋਏ ਆ ਸਾਰੇ। ਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਪਿੰਡ ਦਾ। ਇੱਧਰ ਵੀਰ ਟਰਾਲੀਆਂ ਲੈ ਲੈ ਆ ਰਹੇ ਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸੇਵਾ ਬੰਨ੍ਹ ਦੀ ਚੱਲ ਰਹੀ ਆ, ਆਪਣੇ ਵੀਰ ਲੱਗੇ ਹੋਏ ਆ। ਬਾਅਦ 'ਚ ਆਪਾਂ ਉੱਧਰ ਵੀ ਜਾਂਦੇ। ਇਸ ਤਰ੍ਹਾਂ ਇੱਧਰ ਟਰਾਲੀਆਂ ਲਿਆ ਲਿਆ ਲਾਈਨਾਂ 'ਚ ਲੱਗੀ ਆ, ਹੱਥਾਂ ਦੇ ਨਾਲ ਬੋਰੀਆਂ ਆ, ਬੋਰੀਆਂ ਭਰ ਭਰ ਆ ਰਹੀਆਂ ਨੇ, ਟਰਾਲੀਆਂ ਦੇ ਉੱਤੇ ਲੱਦੀਆਂ ਹੋਈਆਂ ਨੇ। ਇਹ ਹੱਥਾਂ ਦੇ ਨਾਲ ਲਾਹ ਕੇ ਬੰਨ੍ਹ ਬੰਨ੍ਹਿਆ ਜਾ ਰਿਹਾ। ਆਓ ਹੁਣ ਅੱਗੇ ਚੱਲਦੇ ਆਂ। ਆਹ ਕਾਰ ਸੇਵਾ ਗੁਰੂ ਕੇ ਬਾਗ, ਇਹ ਬਾਬਾ ਜੀ ਸੇਵਾ ਕਰਵਾ ਰਹੇ ਆ ਬੰਨ੍ਹ ਦੀ। ਬਹੁਤ ਵੱਡੀ ਸੇਵਾ ਇਹ ਕਰਵਾ ਰਿਹਾ ਇਸ ਪਿੰਡ ਦੇ ਵਿੱਚ, ਇਸ ਨਗਰ ਦੇ ਵਿੱਚ। ਦੇਖੋ ਬੰਨ੍ਹ ਸਫੈਦੇ ਵੇਖੋ ਕਿਸ ਤਰ੍ਹਾਂ ਡਿੱਗੇ ਹੋਏ ਆ। ਬਹੁਤ ਹੀ ਜ਼ਿਆਦਾ ਤਬਾਹੀ ਹੋਈ ਬਈ ਇਸ ਪਿੰਡ ਦੇ ਵਿੱਚ। ਆਹ ਜਿਹੜੇ ਵੀਰ ਆਏ ਆ ਬੋਰੀਆਂ ਲਾਹ ਕੇ ਬੰਨ੍ਹ ਤੇ, ਇਹ ਹੁਣ ਸਾਰੀਆਂ ਉੱਧਰ ਹੀ ਇਹਦੇ ਨਾਲ, ਇਹਨਾਂ ਨਾਲ ਹੀ ਬੰਨ੍ਹ ਬੰਨ੍ਹਿਆ ਜਾਣਾ। ਉਹ ਕੋਠੀ ਸਾਹਮਣੇ ਜਿਹਦਾ ਬਹੁਤ ਨੁਕਸਾਨ ਹੋਇਆ, ਜਦੋਂ ਪਾਣੀ ਆਇਆ ਤੇ ਸਭ ਤੋਂ ਪਹਿਲਾਂ ਇਸ ਕੋਠੀ 'ਚ ਪਾਣੀ ਵੱਜਾ ਤੇ ਕੋਠੀ ਬਸ ਡਿੱਗਣ ਵਾਲੀ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਕੋਠੀ ਦਾ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ। ਹੁਣ ਆਹ ਪਾਣੀ ਆ ਇੱਥੋਂ, ਇਹਦੇ ਵਿੱਚੋਂ ਲੰਘ ਕੇ ਜਾਣਾ ਪਊਗਾ ਇਸ ਪਿੰਡ ਨੂੰ। ਤੇ ਜੋ ਇਸ ਪਿੰਡ ਦੇ ਵਿੱਚ ਸੜਕਾਂ, ਇਸ ਪਾਣੀ ਨੇ ਜੋ ਸੜਕਾਂ ਪੱਟ ਦਿੱਤੀਆਂ, ਉਹ ਤੇ ਉਹ ਮਤਲਬ ਸੋਚ ਵੀ ਨਹੀਂ ਸਕਦੇ ਜਿਸ ਤਰ੍ਹਾਂ ਪਾਣੀ ਨਾਲ ਸੜਕਾਂ ਪੱਟੀਆਂ। ਇਸ ਪਾਣੀ 'ਚ ਲੰਘ ਕੇ ਇਹ ਪਿੰਡ 'ਚ ਜਾਣਾ ਪੈਣਾ। ਆਹ ਦੇਖੋ, ਪਾਣੀ ਨਾਲ ਸੜਕਾਂ ਕਿੱਦਾਂ ਪੱਟ ਪੱਟ ਸਿੱਟੀਆਂ। ਆਹ ਸੜਕਾਂ ਸਾਰੀਆਂ ਪੱਟੀਆਂ ਪਈਆਂ ਪਾਣੀ ਨੇ। ਆਹ ਦਰਖਤ ਸਾਰੇ ਪੱਟ ਤੇ ਪਾਣੀ ਨੇ। ਉਹ ਅੱਗੇ ਵਿਖਾਉਂਦੇ ਤੁਹਾਨੂੰ, ਆਹ ਸਿੱਟ ਛੱਡੇ ਆ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਪਾਣੀ ਆਇਆ ਏ। ਆਪਣੇ ਬੰਦੇ ਆਪਣੇ ਅੱਗੇ ਲੰਘ ਚੁੱਕੇ ਆ। ਉਹ ਆਏ। ਤੇ ਇਸ ਪਿੰਡਾਂ ਦੇ ਵਿੱਚ ਇੰਨੀ ਕੁ ਇਨਫੈਕਸ਼ਨ ਫੈਲ ਚੁੱਕੀ ਆ, ਹੱਦੋਂ ਵੱਧ ਇਨਫੈਕਸ਼ਨ ਆ ਇਸ ਪਿੰਡ ਦੇ ਵਿੱਚ। ਇੱਧਰ ਦੇਖੋ ਮੰਜ਼ਰ, ਤਬਾਹੀ ਦਾ ਮੰਜ਼ਰ ਵਿਖਾਈਏ ਤੁਹਾਨੂੰ ਥੋੜ੍ਹਾ ਜਿਹਾ। ਉਹ ਦੇਖੋ ਸੜਕਾਂ ਕਿੱਦਾਂ ਪੱਟੀਆਂ ਪਈਆਂ। ਇੱਧਰ ਜਾਂਦਾ ਸੁਲਤਾਨ ਝੋਟਾ।
ਉਹ ਦੇਖੋ ਕਿਸ ਤਰ੍ਹਾਂ ਪਾਰ ਕਰ ਰਹੇ ਨੇ। ਉਹ ਡਿੱਗ ਗਿਆ ਵੀਰ। ਧਿਆਨ ਨਾਲ ਬਾਈ, ਧਿਆਨ ਨਾਲ, ਇੱਧਰ ਦੀ ਆਓ।
ਵਾਹਿਗੁਰੂ।
ਇੱਧਰ ਦੀ ਆਓ, ਇੱਧਰ ਦੀ।
ਟੋਏ ਬੜੇ ਤਗੜੇ ਨੇ, ਇੱਧਰ ਨੂੰ ਆ ਜਾਓ।
ਟੋਏ ਆ ਉੱਥੇ, ਇੱਧਰ ਦੀ ਆਓ।
ਐਂ ਦੀ ਆ ਜਾਓ।
ਇਹ ਆ ਕੋਠੀ ਜਿਹਦਾ ਬਹੁਤ ਨੁਕਸਾਨ ਹੋਇਆ। ਉਹ ਬੰਨ੍ਹ ਦੀ ਸੇਵਾ ਚੱਲ ਰਹੀ ਇੱਧਰ, ਜਿਹੜੀ ਤੁਹਾਨੂੰ ਦਿਖਾ ਰਹੇ। ਸੁਲਤਾਨ, ਦਿਲ ਕਰਦਾ ਐਕਸਰਸਾਈਜ਼ ਕਰਨ ਨੂੰ? ਹੈਂ? ਬੜੀ ਵੱਡੀ ਸੇਵਾ ਨਿਭਾ ਰਿਹਾ ਸਾਡਾ ਸੁਲਤਾਨ ਵੀਰ ਵੀ। ਇਹ ਆ ਉਹ ਕੋਠੀ ਜਿਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਹਮੇਸ਼ਾ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੇਖੋ ਇਸ ਸਾਈਡ ਤੋਂ ਬਾਈ, ਆਪਾਂ ਫਰੰਟ ਸਾਈਡ ਤੋਂ ਵੀ ਦਿਖਾਉਂਦੇ ਆ ਤੁਹਾਨੂੰ। ਇੱਧਰੋਂ ਰਾਵੀ ਦਾ ਬੰਨ੍ਹ, ਉਹ ਸਾਹਮਣੇ ਬੰਨ੍ਹ ਟੁੱਟਿਆ ਤੇ ਉਹ ਪਾਣੀ ਸਿੱਧਾ ਇਹ 'ਚ ਵੱਜਾ, ਉਹਦੇ ਨਾਲ ਇਹਦਾ ਨੁਕਸਾਨ ਹੋਇਆ। ਇਹ ਝੋਟਾ, ਝੋਟਾ, ਝੋਟਾ ਕਹਿੰਦੇ ਸਾਡਾ ਯੋਧਾ ਕਹਿੰਦੇ, ਸੇਵਾ ਤੇ ਡਟਿਆ ਹੋਇਆ ਨਾਲ ਬੱਚਿਆਂ ਦੀ ਵੀ। ਇਹ ਆਪਣਾ ਚੰਨ ਵੀਰ। ਚੰਨ ਵੀਰ, ਦੱਸ ਪਿੰਡ ਦੇ ਹਾਲਾਤ।
ਭਾਜੀ, ਪਿੰਡ ਦੇ ਹਾਲਾਤ ਬਹੁਤ ਮਾੜੇ ਨੇ। ਪਿੰਡ 'ਚ ਪਾਣੀ ਇੱਕਦਮ ਇੰਨਾ ਛੁੱਟਿਆ ਇੱਥੋਂ ਧੂਸੀ ਟੁੱਟਣ ਦੇ ਨਾਲ ਵੀ ਪਿੰਡ ਦੇ ਬਹੁਤ ਵਡਾ ਨੁਕਸਾਨ ਹੋਇਆ। ਆਹ ਪਿੰਡ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਐ।
ਜਿੰਨਾ ਅਸੀਂ ਆਪਣੀ ਅੱਖਾਂ ਨਾਲ ਵੇਖਿਆ, ਸਾਨੂੰ ਤੇ ਇਹੀ ਪਿੰਡ ਦਾ ਸਭ ਤੋਂ ਜ਼ਿਆਦਾ ਨੁਕਸਾਨ ਲੱਗਾ।
ਬਾਕੀ ਆਹ ਕੋਠੀ ਸਾਰੇ ਵੇਖ ਕੇ ਜਾਂਦੇ ਨੇ।
ਪਰ ਅੱਗੇ ਪਿੰਡ ਘੱਟ ਵੇਖਦੇ ਨੇ।
ਬਹੁਤ ਜ਼ਿਆਦਾ ਨੁਕਸਾਨ ਆ, ਉਹ ਵੀ
ਆਹ ਪਿੰਡ ਤੁਹਾਨੂੰ ਜਾ ਕੇ ਦਿਖਾਉਣਾ। ਸੁਲਤਾਨ ਵੀਰ, ਕਿੱਦਾਂ ਇਹ ਪਿੰਡ ਦੇ ਕੀ ਹਾਲਾਤ ਨੇ?
ਮਤਲਬ ਕਿ ਜਿਹੜਾ ਵੀ ਆਉਂਦਾ ਵਾ, ਇਹ ਕੋਠੀ ਵੇਖ ਕੇ ਮੁੜ ਜਾਂਦਾ ਵਾ, ਅੱਗੇ ਪਿੰਡ 'ਚ ਕੋਈ ਨਹੀਂ ਜਾਣ ਡਿਆ। ਅੱਗੇ ਬੜੇ ਜ਼ਿਆਦਾ ਮਾੜੇ ਹਾਲਾਤ ਕਹਿ ਲਓ, ਮਤਲਬ ਕਿ ਸਾਰਾ ਪਿੰਡ ਹੀ ਤਬਾਹ ਹੀ ਹੋ ਗਿਆ। ਅੱਗੇ ਅੱਗੇ ਵੇਖੋ, ਉਹ ਵੇਖੋ ਕਿੰਨੀਆਂ ਬੋਰੀਆਂ ਤਾਂ ਇਹ ਕਹਿਣ ਚ ਮਿੱਟੀ
ਭਰੀ ਭਰੀ।
250-300 ਬੋਰੀ।
ਪੂਰੀ ਮਿੱਟੀ ਨਾਲ ਭਰੀ ਸੀ ਟਰਾਲੀ। ਵੇਖ ਲਓ ਕਿੰਨੀ ਪਾਣੀ 'ਚ ਜਾਨ ਸੀ, ਚੁੱਕ ਕੇ ਵੇਖ ਲਓ ਟਰਾਲੀ ਕਿੱਥੇ ਮਾਰੀ, ਘਰ ਦੇ ਵਿੱਚ ਹੀ ਇਹ ਟਰਾਲੀ।
ਆਹ ਘਰ ਦੇ ਹਾਲਾਤ ਆ ਬਾਈ, ਉਹ ਘਰ ਜਿਹੜੀ ਕੋਠੀ, ਬਹੁਤ ਨੁਕਸਾਨ ਹੋਇਆ ਬਾਈ, ਬਹੁਤ ਜ਼ਿਆਦਾ ਨੁਕਸਾਨ। ਅਕ ਹਿਸਾਬ ਦਾ ਇੱਧਰ ਤਾਂ ਬਚਿਆ ਹੀ ਕੋਈ। ਇੱਧਰ ਸੜਕਾਂ ਵੇਖ ਕਿਸ ਤਰ੍ਹਾਂ ਪੱਟੀਆਂ, ਆਹ ਸੜਕਾਂ ਹੀ ਪੱਟ ਗਿਆ ਪਾਣੀ। ਆਹ ਸਾਰੀਆਂ ਵੇਖ ਸਕਦੇ ਹੋ ਸੜਕਾਂ ਦਾ, ਦੇਖੋ ਕੀ ਹਾਲਾਤ ਬਣਾਏ। ਪਿੰਡ ਨੂੰ ਜਾਣ ਵਾਲੇ ਰਾਹ ਇੱਧਰ ਵਾਲਾ ਤੇ ਤੋੜ ਹੀ ਦਿੱਤਾ ਪਾਣੀ ਨੇ, ਪੱਟ ਹੀ ਛੱਡਿਆ।
ਸੜਕ 'ਚ 20-20 ਫੁੱਟ ਦਾ ਪਾੜ ਆ।
ਹਾਂ, ਇੰਨਾ ਕੁ ਤੇ ਹੋਣਾ। ਅੱਛਾ, ਉਹਨਾਂ ਜ਼ੋਰ ਪੂਰਾ ਲਾਇਆ ਫੌਜੀਆਂ ਨੇ ਕੱਢਣ ਦਾ?
ਜ਼ੋਰ ਪੂਰਾ ਲਾਇਆ।
ਤੇ ਪਾਣੀ ਦੇ ਅੱਗੇ ਵਾਹ ਨਹੀਂ ਚੱਲੀ, ਉਹਨਾਂ ਦੀ ਗੱਡੀਆਂ ਵੀ ਇੱਥੇ ਰਹਿ ਗਈਆਂ।
ਹਾਂ, ਗੱਡੀਆਂ ਵੀ ਇੱਥੇ ਰਹਿ ਗਈਆਂ।
ਹਾਂ, ਆਹ ਬਾਬਾ ਜੀ ਆ, ਇਹਨਾਂ ਦੀ ਉਹ ਕੋਠੀ ਆ, ਇਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਚਲੋ ਜੀ, ਕੋਈ ਗੱਲ ਨਹੀਂ, ਸਿੱਖ ਸੰਗਤ ਸਾਡੇ ਨਾਲ ਆ।
ਬਿਲਕੁਲ, ਬਿਲਕੁਲ। ਪਹਿਲੇ ਦਿਨ ਆਏ ਬਾਬੇ ਨੂੰ।
ਹਾਂਜੀ।
ਜਿੱਦਣ ਆਪਾਂ ਜਿੱਦਣ ਆਪਾਂ ਸੁਲਤਾਨ ਆਏ ਨਾ, ਉਦਣ ਪਹਿਲੇ ਦੂਜੇ ਦਿਨ ਇਹ ਬਾਪੂ ਕਹਿੰਦਾ ਗੁਰੂ ਨਾਨਕ ਨੇ ਦਿੱਤਾ ਸੀ, ਗੁਰੂ ਨਾਨਕ ਹੀ ਲੈ ਗਿਆ।
ਜੱਟ ਆ।
ਨਾਨਕ ਹੀ ਲੈ ਗਿਆ ਉਹਦਾ ਆਹ।
ਉਹਨੇ ਕਹਿੰਦਾ ਫੇਰ ਗੁਰੂ ਨਾਨਕ ਨੇ ਦੇ ਦੇਣਾ।
ਆ ਫੇਰ ਉੱਥੇ ਲੰਗਰ ਚੱਲਣ ਡਿਆ, ਹੁਣ ਮੈਂ ਗੰਢੇ ਆਲੂ ਉੱਥੇ ਪਾਉਣ ਚੱਲਿਆ।
ਅੱਛਾ, ਵਾਹ, ਚੜ੍ਹਦੀ ਕਲਾ ਵਾਲੇ ਆਹ ਨੇ ਸਾਡੇ ਯੋਧੇ।
ਵੱਡੀ ਵੱਡੀ ਤੁਹਾਡੀ ਉਮਰ ਹੋਏ, ਇਹ ਤੁਸੀਂ ਸਾਡੇ ਨਾਲ ਜੋ, ਕੋਈ ਕੋਈ ਗੱਲ ਨਹੀਂ।
ਵਾਹਿਗੁਰੂ। ਬਾਬਾ ਜੀ ਚੜ੍ਹਦੀ ਕਲਾ 'ਚ ਰਹਿਣ।
ਦੇਣ ਵਾਲਾ।
ਉਹ ਬੰਨ੍ਹ ਟੁੱਟਾ ਬਾਈ ਇਸ ਪਿੰਡ ਦਾ, ਉਹ ਬੰਨ੍ਹ ਨੇ ਥੋੜ੍ਹੇ ਬਚਾਏ ਲੋਕਾਂ ਨੂੰ, ਪਾਣੀ ਇੱਧਰ ਨੂੰ ਨਿਕਲ ਗਿਆ, ਨਹੀਂ ਤੇ ਪਾਣੀ ਹੋਰ ਬਹੁਤ ਵੱਧ ਜਾਣਾ ਸੀ ਇਹਨਾਂ ਦੇ।
ਕੰਡਮ ਹੋਈਆਂ।
ਖੋਖਲੀਆਂ ਹੋ ਗਈਆਂ।
ਸਾਰਾ ਪਿੰਡ ਹੀ ਕੰਡਮ ਹੋ ਗਿਆ।
ਨਿਕਲ ਗਿਆ ਵਾ ਜੀ।
ਸਾਰਾ ਕੁਝ ਨਿਕਲ, ਸੜਕਾਂ ਪੱਟ ਗਈਆਂ।
ਆ ਵੇਖ ਲਓ, ਇੱਥੇ ਝੋਨਾ ਹੋਣਾ ਵਾ। ਕਿੰਨਾ ਵਧੀਆ।
ਕੱਟਿਆ ਗਿਆ।
ਕੁਛ ਵੀ ਨਹੀਂ ਹੈਗਾ।
ਸਹੀ ਗੱਲ ਆ।
ਤੇ ਰੇਤ ਰੇਤ ਮਿੱਟੀ ਟਿੱਬੇ ਹੀ ਬਣ ਗਏ।
ਜਿੱਥੇ ਆਪਾਂ ਲੰਘ ਕੇ ਆਏ ਆ, ਉੱਥੇ ਘੱਟੋ ਘੱਟ ਵੀ ਆਂਹਦੇ ਦੋ ਦੋ ਬੰਦੇ ਰੇਤ ਆ, ਉਹ ਕਿੱਦਾਂ ਖਤਮ ਹੋ ਗਈ, ਕਿੱਦਾਂ ਹਨਾ?
ਜਿਹੜੀ ਅਸਲ ਸੇਵਾ ਸ਼ੁਰੂ ਹੋਣੀ, ਚਲੋ ਇਹ ਵੀ ਸੇਵਾ ਬਹੁਤ ਤਗੜੀ ਆ ਜਿਹੜੇ ਕਰ ਰਹੇ ਆ, ਪਰ ਜਿਹੜੀ ਅਸਲ ਸੇਵਾ ਸ਼ੁਰੂ ਹੋਣੀ ਪਾਣੀ ਲੱਥੇ ਤੋਂ ਬਾਅਦ, ਜਿੱਦਾਂ ਆਪਣੇ ਜ਼ਿਮੀਂਦਾਰਾਂ ਨੂੰ ਪੈਲੀਆਂ ਬਣਾ ਕੇ ਦੇਣੀਆਂ, ਉਹ 'ਚ ਬਹੁਤ ਜ਼ੋਰ ਲੱਗਣਾ। ਆਹ ਵੇਖੋ ਪਾਣੀ ਦੀ ਰੋਡ ਵੇਖੋ ਤੁਸੀਂ ਕਿੱਦਾਂ ਪੱਟੇ ਆ।
ਰੋਡ ਆ ਵੇਖੋ।
ਆਹ ਪਿੰਡ
ਡਬਲ ਡਬਲ ਰੋਡ ਆ, ਡਬਲ ਡਬਲ ਨਹੀਂ, ਟ੍ਰਿਪਲ।
ਆਪਣੇ ਇਲਾਕੇ 'ਚ ਉਤਰਾ ਹੀ ਬੜਾ ਵਾ ਕਿ ਰੋਡ ਰੂਡ ਛੇਤੀ ਬਣਦੇ ਹੀ ਨਹੀਂ।
ਸਹੀ ਗੱਲ ਆ, ਤੇ ਇਹ ਕਿੱਥੋਂ ਪੈਰਾਂ ਤੇ ਆਉਣਾ? ਆਹ ਦੇਖੋ ਰੋਡ ਕਿੱਦਾਂ ਪੱਟਿਆ ਪਾਣੀ। ਆਹ ਇਹਦੇ ਪੂਰੇ ਪਿੰਡ ਦੀਆਂ ਘਰ ਦੀਆਂ ਜਿਹੜੀਆਂ ਕੋਠੀਆਂ ਨੇ ਜਾਂ ਸਭ ਕੁਝ, ਇਹ ਖੋਖਲਾ ਹੋ ਗਿਆ ਥੱਲੋਂ। ਕਿਸੇ ਦਾ ਕਦੋਂ ਵੀ ਨੁਕਸਾਨ ਹੋ ਸਕਦਾ, ਨੀਂਹ ਬਹਿ ਸਕਦੀ, ਕੁਛ ਵੀ ਹੋ ਸਕਦਾ।
ਹਾਂ, ਇਹ ਤੇ ਮੀਂਹ ਆਏ ਦੇ ਵੀ ਭਾਜੀ ਜ਼ਿਆਦਾ, 4-5 ਦਿਨ ਲਗਾਤਾਰ ਮੀਂਹ ਪਏ ਤੇ ਤਾਂ ਬਹਿ ਸਕਦਾ ਇਹਨਾਂ ਦਾ।
ਤਾਂ ਬਹਿ ਸਕਦਾ।
ਤਕਰੀਬਨ ਜਿਹੜਾ ਥੱਲੜਾ ਪੋਰਸ਼ਨ ਆ ਨਾ, ਸਾਰਿਆਂ ਦਾ ਹੀ
ਖਰਾਬ ਹੋ ਗਿਆ। ਇਸ ਪਿੰਡ ਦੇ ਵਿੱਚ ਕੋਈ ਘਰ ਆ ਜਿਹਦਾ ਕੁਛ ਬਚਿਆ ਹੋਊਗਾ? ਨਹੀਂ, ਤਕਰੀਬਨ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਾਕੀ ਜਿੰਨੇ ਕੁ ਜੋਗੇ ਹੈਗੇ ਆ, ਆਪਾਂ ਕਰੀ ਜਾਣ ਡੇ। ਹੁਣ ਸਵੇਰੇ ਉੱਠ ਕੇ ਇੱਥੇ ਆ ਗਏ ਆ, ਹੁਣ ਸ਼ਾਮਾਂ ਨੂੰ ਜਾ ਬੱਚਿਆਂ ਨੂੰ ਫਿਰ ਮਿਹਨਤ ਲਾਉਣੀ ਉਹਨਾਂ ਦੀ ਲਾਈਟ।
ਇਸ ਘਰ ਦਾ ਵੇਖੋ ਕਿੰਨਾ ਨੁਕਸਾਨ ਹੋਇਆ ਬਾਈ। ਆਹ ਦੇਖੋ ਜਨਰੇਟਰ, ਇਹ ਅੰਕਲ ਜਨਰੇਟਰ ਮੰਗ ਕੇ ਲਿਆਏ ਸੀ ਕਿਸੇ ਦਾ, ਤੇ ਇਹਨਾਂ ਦਾ ਇਹ ਵੀ ਰੁੜ੍ਹ ਗਿਆ। ਉਹ ਮਾਤਾ ਜੀ, ਆਓ ਦੋ ਤੁਹਾਨੂੰ ਥੋੜ੍ਹੇ ਇਹਨਾਂ ਦੇ ਵਿਚਾਰ ਸੁਣਾ ਦਿੰਦੇ ਮਾਤਾ ਜੀ ਦੇ। ਆਹ ਦੇਖੋ ਘਰ ਦੇਖ ਲਓ, ਕਦੋਂ ਨੂੰ ਯਾਰ ਇਹ ਸਾਡੇ ਪੈਰਾਂ ਤੇ ਆਉਣਗੇ? ਕਦੋਂ ਕਦੋਂ ਨੂੰ ਇਹ ਪੈਰਾਂ ਤੇ ਆਉਣਗੇ? ਇਹ ਪੈਰਾਂ ਤੇ ਨਹੀਂ ਆਉਣੇ ਛੇਤੀ ਬਾਈ, ਇਹਨਾਂ ਨੂੰ ਲਿਆਉਣਾ ਪੈਣਾ, ਇਹਨਾਂ ਦੀ ਬਾਂਹ ਫੜਨੀ ਪੈਣੀ। ਦੇਖੋ ਤਬਾਹੀ ਦਾ ਮੰਜ਼ਰ। ਛੋਟੇ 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 ਬੱਚੇ ਮਾਤਾ ਦੇ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ। ਮਾਤਾ ਜੀ, ਤੁਹਾਡਾ ਹੀ ਘਰ ਹੈ ਜੀ?
ਹਾਂਜੀ, ਸਾਡਾ ਘਰ।
ਦੇਖੋ ਜੀ, ਇਹ ਮਾਤਾ ਜੀ ਦਾ ਘਰ ਕਿੰਨਾ ਨੁਕਸਾਨ ਹੋਇਆ, ਛੋਟੇ ਛੋਟੇ ਬੱਚੇ। ਮਾਤਾ ਜੀ, ਕੁਛ ਬਚਿਆ ਜੀ ਘਰ 'ਚ? ਕੋਈ ਸਮਾਨ?
ਕੋਈ ਚੀਜ਼ ਨਹੀਂ, ਕੁਛ ਨਹੀਂ।
ਇੱਕ ਵੀ ਸਮਾਨ ਨਹੀਂ ਬਚਿਆ?
ਇੱਕ ਚੀਜ਼ ਨਹੀਂ ਬਚੀ। ਇੱਕ ਮੇਜ਼ ਬਚਿਆ, ਉਹ ਕੱਚ ਦਾ ਜੀ, ਸ਼ੀਸ਼ਾ ਟੁੱਟ ਗਿਆ, ਮੇਜ਼ ਰਹਿ ਗਿਆ। ਅੱਛਾ। ਬਸ ਉਹੀ ਬਚਿਆ ਸਾਰੇ ਸਮਾਨ ਚੋਂ।
ਵਾਹਿਗੁਰੂ।
ਬਾਕੀ ਤੇ ਸਭ।
ਤੇ ਮਾਤਾ ਜੀ, ਕਿੱਦਾਂ ਜਦੋਂ ਪਾਣੀ ਆਇਆ, ਤੁਸੀਂ ਕਿੱਥੇ ਚੜ੍ਹੇ?
ਉਦੋਂ ਫਿਰ ਅਸੀਂ ਜਦੋਂ ਪਾਣੀ ਚੜ੍ਹਦਾ ਹੁੰਦਾ ਸੀ, ਸਾਡੇ ਬੱਚੇ ਉੱਥੇ ਧੁੱਸੀ ਦੇ ਸੀ।
ਅੱਛਾ ਜੀ।
ਸੇਵਾ ਕਰਦੇ ਸੀ, ਰਾਤ ਰਾਖੀ ਕਰਦੇ ਸੀ।
ਤੇ اودوں فیر بھج کے فیر بچیاں نوں لے کے تے اسیں دھسی تے چلے گئے۔
اچھا، دھسی تے ای گئے؟
دھسی تے چلے گئے۔
سارا پنڈ ای دھسی تے پہنچیا؟
نہیں، اسیں ایہو دو تن گھر، باقی تے سارا پنڈ پنڈ چ ای رہ گیا۔
اچھا، اچھا، اچھا۔
کوئی نہیں نکلیا۔
سامان فیر کوئی نہیں بچیا ایہناں دا؟
کچھ نہیں، کچھ نہیں کھڑیا۔
واہگرو، واہگرو، دیکھو سہی۔
سر واہ ای نہیں کجھ کھڑن دی تے۔
بالکل، بالکل۔
صرف بچے لے کے بھج گئے وی چلو ایہو ای بچ جان، سامان تے فیر بن جو۔
پانی آیا ای بہت تیز اے نا، جدوں بنھ ٹٹا ماتا۔
اوہ ویکھو نا، ساڈے جنا جنا دروازیاں تک پانی آیا۔
اوہ دروازے دیکھ لو کنے کنے آ، آہ کنا اچا وا اتوں سڑک توں گھر، تے اوہ دروازیاں دے اپر تک نشان لگے ہوئے آ پانی دے۔
دروازیاں تے پانی۔
اوہی، اوہی۔
اینا پانی۔ جتھے اینا پانی تے اوتھے رہنا کی؟
بالکل، بالکل۔ آہ دیکھو پانی نے کنا نقصان کیتا۔ آؤ اگے چلدے آں، اگے وی تہانوں دکھاؤندے آں بائی۔ ایہہ فوج دیاں گڈیاں آئیاں سی ایہناں نوں کڈھن۔ ایہناں دا ایہہ نہیں واہ چلیا، JCB فوج دیاں تن چار گڈیاں ایتھے لگیاں، ایہہ ایتھے ای رہ گئیاں۔ اینا زیادہ نقصان سی، دیکھ لو ایہناں کول بندے کڈھن آئے، پر آپ ای نہیں نکلیا گیا ایہناں کول، آپ ای گڈیاں چھڈ کے بھجنا پیا لاسٹ نوں، اینی تیز پانی آیا۔ تے ایدھر تسیں دیکھو سامنے درختاں دے حال، سامنے کوٹھی دے حال، کی کوٹھی دے حالات ہوئے آ، کھوکھلا ای آ کم۔ کچھ وی سامان نہیں بچیا بائی ایہناں پنڈاں دے وچ، کوئی وی ساਮਾਨ نہیں بچیا۔
اودوں ساڈا ساتھ دیو۔
کوئی نا، ضرور۔
نہیں، نہیں، اودوں تے دیکھیو جی سکھ سنگت، تہانوں پتہ جی، ایہہ تے یودھے آ۔
ایہدی پیلی آ اوہ جتھے آ وچ پانی تسیں آ سڑک ٹٹی آ۔
اچھا، اچھا جی۔
تے وچارے نے جھونا لایا تے اوہ وی سارا ماریا گیا۔
4 کلے جھونا سی۔ فصلاں تاں ساریاں تقریباً برباد ای آ۔
ہاں، برباد ای ہو گئیاں، برباد ای ہو گئیاں۔ پر ایہدا تے فیر ایہہ آ نا، جیہڑیاں اودھر پیلیاں سی، اوہناں دیاں تاں ساریاں دیاں بچ گئیاں، تے وچارے دی پیلی وی ساری آ گئی اے۔ ایہہ ہن کدوں مٹی پئے گی، کدوں کراہ پھرے گا تے کدوں جا کے وچارا فصل بیجے گا۔
ایہہ دیکھیو جی، سکھ سنگت نال سارا کجھ کر جانا، ماتا جی، پتہ وی نہیں لگنا۔ دیکھیو، ہے نا جی؟ ہاں جی۔ دیکھو، ایہہ آ گھر ایہناں دا۔ بس جی بس، ایہہ آ یودھے۔ دیکھ لو، آؤندے جاندیاں نوں چاہ پانی پورا پچھدے آ۔ آہ دیکھو کڈا ٹویا پایا، کنک ساری خراب ہو گئی آ، کنک وی ایتھے سٹی آ۔ اوہ دیکھو کنک اندر، بھڑولیاں دے بھڑولے کنک خراب ہو گئی، ڈرماں دے ڈرم کنک وی، ایہہ سب کچھ ای ایہناں دا میرے خیال نال تقریباً ایہناں دا بچیا ای کچھ نہیں اک حساب دا۔ اوہ سامنے ایہہ پنڈ چ جیہڑا میں آیا نا، پنڈ آ گھونیوال، تے ایتھے میرے حساب نال بہت زیادہ نقصان ہویا بائی، بہت زیادہ نقصان ہویا۔